ਇਸ ਕਾਲ ਮੈਂ ਹਾ ਰੇਖਾ ਚੋਹਾਨ ਤੇ ਤੁਸੀਂ ਦੇਖ ਰਹੇ ਹੋ ਪਾਕ ਨਿਊਜ਼ਲੈਂਡ ਤੇ ਰਿਪੋਰਟਰ ਸੁਸ਼ੀਲ ਹੋਜਾ ਜੀ ਦੀ ਖਾਸ ਰਿਪੋਰਟ ਆਜਾ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੀਮ ਕੁਮਾਰ ਵੱਲੋਂ ਪਿੰਡ ਨੰਗਲ ਤੋਂ ਰਾਮਗੜ੍ਹ ਤੱਕ ਬਣਾਈ ਜਾ ਰਹੀ ਸੜਕ ਦਾ ਉਦਘਾਟਨ ਕੀਤਾ ਗਿਆ ਇਸ ਮੌਕੇ ਪਿੰਡ ਵਾਸੀਆਂ ਨੇ ਉਹਨਾਂ ਦੇ ਫੁੱਲਾਂ ਦਾ ਹਾਰ ਪਾ ਕੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਜਿਸ ਪ੍ਰੰਤ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਰੀਬਨ ਕੱਟ ਕੇ ਉਦਘਾਟਨ ਕੀਤਾ ਪਿੰਡ ਵਾਸੀਆਂ ਨੇ ਖੁਸ਼ੀ ਜ਼ਾਹਰ ਕਰਦੇ ਲੱਡੂ ਖਵਾ ਕੇ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਇਸ ਮੌਕੇ ਉਹਨਾਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੜਕ ਦੀ ਕਾਫੀ ਸਮੇਂ ਤੋਂ ਹਾਲਤ ਖਸਤਾ ਸੀ ਹੁਣ ਜਗਤ ਗੁਰੂ ਸ਼੍ਰੀ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੂਰਵ ਆਉਣ ਵਾਲਾ ਹੈ ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਵਿਸ਼ਾਲ ਨਗਰ ਕੀਰਤਨ ਵਿੱਚ ਸ਼ਾਮਲ ਹੁੰਦਿਆਂ ਨੂੰ ਕਿਹਾ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਵ ਤੋਂ ਪ ਤਿਆਰ ਹੋ ਜਾਵੇਗੀ ਹਾਂਜੀ ਸਰ ਅੱਜ ਪਿੰਡ ਲੰਕਰ ਪਹੁੰਚੇ ਪਤਾ ਲੱਗਾ ਸੜਕ ਦਾ ਦੁਘਟਨ ਕਰ ਰਹੀ ਹੈ ਕੀ ਕਹਿਣਾ ਚਾਹੂੰਗਾ ਦੇਖੋ ਗੱਲ ਇਸ ਤਰ੍ਹਾਂ ਹੈਗਾ ਆ ਵੀ ਹਲਕਾ ਵਿਧਾਨ ਸਭਾ ਫਲੋਰ ਦੇ ਵਿੱਚ ਇਹ ਚਾਰ ਸੜਕਾਂ ਸੀਆਂ ਲਗਭਗ 2 ਕਰੋੜ ਦੀ ਲਾਗਤ ਦੇ ਨਾਲ ਬਣੀਆਂ ਸੀ ਇਹਦੇ ਵਿੱਚ ਪਹਿਲੀ ਸ਼ਰਤ ਜਿਹੜੀ ਹੈਗੀ ਆ ਨਗਰ ਤੋਂ ਚੰਡੀਗੜ੍ਹ ਕੜਿਆਣਾ ਜਿਹੜੀ ਹੈ ਉਹਦਾ ਕੰਮ ਚੱਲਿਆ ਹੈਗਾ ਦੂਸਰੀ ਸੜਕ ਜਿਹੜੀ ਸੀ ਜੀਟੀ ਰੋਡ ਤੋਂ ਉਹ ਬੱਛੇ ਆ ਰੋਡ ਨੂੰ ਉਹ ਸੜਕ ਜਿਹੜੀ ਆ ਉਹ ਮੁਕੰਮਲ ਹੋ ਗਈ ਆ ਤੀਸਰੀ ਸੜਕ ਜਿਹੜੀ ਹੈਗੀ ਆ ਹਾਰ ਸਿੰਘਪੁਰ ਤੋਂ ਬਾਇਆ ਜਿਹੜੀ ਸੀ ਆਪਣੇ ਆਪਣੇ ਦੇ ਜਾਣੇ ਸੀ ਉਹਤੇ ਵੀ ਕੰਮ ਸ਼ੁਰੂ ਕਰਨ ਜਾ ਰਹੇ ਹਾਂ 34 ਸ਼ੜਕ ਜਿਹੜੀ ਹੈਗੀ ਆ ਅੱਜ ਇਹ ਚੀਤੀ ਰੋਡ ਤੋਂ ਲੈ ਕੇ ਕਲਬਰ ਰੋਡ ਤੱਕ ਬਾਇਆ ਰਾਮਗੜ ਡੰਗਲ ਜਿਹੜੀ ਹੈਗਾ ਇਹ ਤਕਰੀਬਨ ਜਿਹੜੀ ਹੈ 25 ਲੱਖ ਦੀ ਲਾਗਤ ਦੇ ਨਾਲ ਜਿਹੜੀ ਹੈਗਾ ਇਹਦੀ ਜਿਹੜੀ ਹੈਗਾ ਰਿਪੇਅਰ ਮੇਨਟੇਨੈਂਸ ਹੋ ਰਹੀ ਹੈ ਗਿਆ ਔਰ ਨਾਲ ਦੀ ਨਾਲ ਜਿਹੜੀਆਂ ਕੱਲ 4 ਸ਼ੜਕਾਂ ਜਿਹੜੀਆਂ ਆ ਉਹਨਾਂ ਦੀ ਪ੍ਰਬੰਧੀ ਮਿਲ ਗਈ ਆ ਤਕਰੀਬਨ ਉਹ ਵੀ 2.5 ਕਰੋੜ ਦੀ ਲਾਗਤ ਦੇ ਨਾਲ ਉਹ ਜਿਹੜੀ ਹੈਗੀ ਆ ਚਚਰਾਰੀ ਤੋਂ ਲੈ ਕੇ ਕਾਨਾ ਟੇਸਿਆਂ ਤੱਕ ਚੱਕ ਜਿਹੜੀ ਆ ਲਗਭਗ 9 ਕਿਲੋਮੀਟਰ ਦੀ ਜਿਹੜੀ ਜਿਹੜੀ ਆ ਉਹਦੀ ਔਰ ਦਰਕਾਂ ਦੇ ਦੁਆਲੇ ਦੀ ਜਿਹੜੀ ਹੈ ਸਾਰੀ ਸੜਕ ਜਿਹੜੀ ਹੈ ਪਿੰਡ ਦੇ ਦੁਆਲੇ ਦੀ ਬਣਵਾ ਰਹੀਆਂ ਤੀਸਰੀ ਜਿਹੜੀ ਹੈਗੀ ਆ ਸਰਗੁੰਦੀ ਰੋਡ ਤੇ ਚੌਥੀ ਜਿਹੜੀ ਹੈਗੀ ਆ ਰੇਤੇ ਤੋਂ ਲੈ ਕੇ ਖਲਪੂਤਿਆ ਰੋਡ ਜਿਹੜੀ ਗਿਆ ਬਣ ਰਹੀ ਹੈ ਸੋ ਸੜਕਾਂ ਦਾ ਜਿਹੜਾ ਹੈਗਾ ਜਾਲ ਵਿਛ ਰਿਹਾ ਹੈਗਾ ਤੁਹਾਡੇ ਸਿਰ ਲੋ ਨਾ ਤੁਹਾਡੀ ਪਾਰਟੀ ਆ ਤੁਹਾਡੀ ਸਰਕਾਰ ਆ ਸੂਬੇ ਦੇ ਮੁਕਮਲ ਦੀ ਸਰਦਾਰ ਭਵਾਨ ਸਿੰਘ ਮਾਨ ਹੋਣਾ ਦੀ ਅਗਵਾਈ ਦੇ ਵਿੱਚ ਇਹ ਰਹੇਗਾ ਇਹ ਸਾਰਾ ਵਿਕਾਸ ਹੋ ਰਿਹਾ ਲੋਕਾਂ ਦਾ ਪੈਸਾ ਲੋਕਾਂ ਦੇ ਸਹੂਲਤ ਨਾਲ ਜਿਹੜਾਗਾ ਲੁਕਤੇ ਲਗਾਇਆ ਜਾ ਰਿਹਾਗਾ ਇਹ ਸ਼ਰਤ ਜਿਹੜੀ ਹੈਗੀ ਹੈ ਇਹਨੂੰ ਅਸੀਂ ਪ੍ਰਾਇੋਰਟੀ ਦੇ ਅਧਾਰ ਤੇ ਸਬਲ ਸਾਹਿਬ ਨਾਲ ਸਾਰਿਆਂ ਸਾਥੀਆਂ ਨਾਲ ਜਿਹੜਾ ਸਾਡਾ ਵਿਚਾਰ ਵਟਾਂਦਰਾ ਹੋਇਆ ਸੀਗਾ ਵੀ ਇਹ ਸ਼ਰਤ ਨੂੰ ਜਿਹੜਾਗਾ ਪਹਿਰ ਦੇ ਅਧਾਰ ਤੇ ਤੁਰੰਤ ਜਿਹੜਾਗਾ ਜਦੋਂ ਸਾਡੇ ਗੁਰੂ ਮਹਾਰਾਜ ਦਾ ਨਗਰ ਕੀਰਤਨ ਆ ਸਾਡਾ ਪਰਬ ਹੈਗਾ ਆ ਉਸ ਤੱਕ ਜਿਹੜਾਗਾ ਇਹ ਸ਼ਰਤ ਨੂੰ ਅਸੀਂ ਮੁਕੰਮਲ ਕਰਨਾ ਕਿਉਂਕਿ ਸਮੁੱਚੇ ਪੰਜਾਬ ਦਾ ਨਹੀਂ ਭਾਰਤ ਦਾ ਜਿਹੜਾ ਹੈਗਾ ਨਗਰ ਕੀਰਤਨ ਜਿਹੜਾਗਾ ਬਹੁਤ ਹੀ ਵਿਸ਼ਾਲ ਜਿਹੜਾਗਾ ਇੱਥੋਂ ਦੀ ਗੁਜ਼ਰਦਾ ਆ ਤੇ ਇਹ ਸੜਕ ਜਿਹੜੀ ਹੈਗੀ ਆ ਅਸੀਂ ਐਸਟੀਓ ਸਾਹਿਬ ਸਾਡੇ ਖੜੇ ਨੇ ਵੰਸਰ ਜੀ ਉਹਨਾਂ ਨੇ ਵੀ ਇਹ ਤਗੀਦ ਕਰ ਦਿੱਤੀ ਆ ਕਿ ਇਹ ਸੜਕ ਨੂੰ ਜਿਹੜਾਗਾ ਨਗਰ ਕੀਰਤਨ ਤੋਂ ਪਹਿਲਾਂ ਪਹਿਲਾਂ ਜਿਹੜੀ ਮੁਕੰਮਲ ਕੀਤੀ ਜਾਵੇ ਤਾਂ ਕਿ ਜਿਹੜਾ ਹੈਗਾ ਸਾਡਾ ਨਗਰ ਕੀਰਤਨ ਜਿਹੜਾ ਹੈਗਾ ਵਧੀਆ ਰੂਪ ਦੇ ਵਿੱਚ ਇੱਥੋਂ ਗੁਜ਼ਰੇ ਔਰ ਲੋਕਾਂ ਨੂੰ ਜਿਹੜਾਗਾ ਕਿਸੇ ਕਰਨ ਦੀ ਜਿਹੜੀ ਗਿਆ ਮੁਸ਼ਕਲ ਨਾ ਆਵੇ ਪੂਰੀ ਜਿਹੜੀ ਹੈਗੀ ਪੰਚਾਇਤ ਸਤਕਾਰ ਸਾਥੀ ਜਿਹੜੇ ਹੈਗੇ ਆ ਮੇਰੇ ਬਲਾਕ ਪ੍ਰਧਾਨ ਜਿਹੜੇ ਹੈਗੇ ਆ ਉਹ ਵੀ ਇੱਥੇ ਖੜੇ ਨੇ ਸਾਡੇ ਬਹੁਤ ਹੀ ਸਤਿਕਾਰਤ ਰੋਸ਼ਨਦਾਰ ਰੂਸੀ ਜੀ ਚੇਅਰਮੈਨ ਜਿਹੜੇ ਆ ਗਿਆ ਮਾਰਕੀਟ ਕਮੇਟੀ ਫਲੋਰ ਦੇ ਜਿਹੜੇ ਆ ਗਿਆ ਐਸ ਡੀਓ ਸਾਹਿਬ ਇੱਥੇ ਸਾਡੇ ਜਨੈਲ ਸਿੰਘ ਮੋਤੀਪੁਰ ਜੀ ਸਾਰੇ ਹੀ ਸਤਿਕਾਰ ਸਖਸ਼ੀਤਾ ਖੁਸ਼ੀराम ਸਰਪਾਲ ਜਿਹੜੇ ਹੈਗੇ ਇਸ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਚਕਸੀਤ ਹੈ ਇਹਨਾਂ ਦੇ ਨਾਲ ਪੂਰੀ ਸਮੁੱਚੀ ਟੀਮ ਖੜੀ ਹੈਗੀ ਆ ਸੋ ਵਿਕਾਸ ਦੇ ਕੰਮ ਜਿਹੜੇ ਹੈਗੇ ਅਸੀਂ ਸਾਰਿਆਂ ਨੇ ਇਹਨਾਂ ਦੀ ਰਹਿਨਮਾਈ ਦੇ ਵਿੱਚ ਕਰਨੇ ਆ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਮੀਡੀਆ ਦੇ ਸਾਥੀ ਜਿਹੜੇ ਹੈਗੇ ਆ ਹਰ ਗੱਲ ਨੂੰ ਜਿਹੜੇ ਵਿਕਾਸ ਦੀਆਂ ਜਿਹੜੀਆਂ ਗੱਲਾਂ ਆ ਉਹਨਾਂ ਨੂੰ ਜਿਹੜਾ ਲੋਕਾਂ ਤੱਕ ਪਹੁੰਚਾਉਂਦੇ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਜੈ ਗੁਰਦੇਵ ਤੁਹਾਨੂੰ ਗੁਰਦੇਵ ਜੈ ਭੀਮ ਜੈ ਭਾਰਤ ਜੀ ਅੱਜ ਸਾਡੇ ਪਿੰਡ ਨੰਗਲ ਦੇ ਵਿੱਚ ਜਿਹੜੀ ਸੜਕ ਤਲਵਰ ਰੋਡ ਤੋਂ ਜੀਟੀ ਰੋਡ ਤੱਕ ਜਿਹੜੀ ਪੈ ਨੰਗਲ ਤੇ ਰਾਮਗੜ੍ਹ ਨੂੰ ਆਸ ਵਿੱਚ ਜੋੜ ਕੇ ਜਾਂਦੀ ਹੈਗੀ ਆ ਉਹ ਉਸ ਦਾ ਅੱਜ ਸਾਡੇ ਮਾਂਜੋਗ ਪ੍ਰਿੰਸੀਪਲ ਸਾਹਿਬ ਪ੍ਰੇਮ ਕੁਮਾਰ ਜੀ ਉਹਨਾਂ ਨੇ ਉਦਘਾਟਨ ਕੀਤਾ ਆ ਜਿਹੜੀ ਇਹ ਬਹੁਤ ਜਲਦ ਸੜਕ ਜਿਹੜੀ ਆ ਬਣ ਕੇ ਤਿਆਰ ਹੋਈ ਉਹ ਸਾਹਿਬ ਸ਼ਿਦਗੁਰ ਬਦਾਸ ਮਹਾਰਾਜ ਜੀ ਦੇ ਜਨਮ ਦਿਨ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਕਿਹਾ ਹੈਗਾ ਆ ਇਹ ਸਾਰੀ ਜਿਹੜੀ ਸੜਕ ਆ ਉਹਨੂੰ ਮੁਕੰਮਲ ਕਰ ਦਿੱਤਾ ਜਾਊਗਾ ਅਸੀਂ ਇਸ ਵਾਸਤੇ ਜਿਹੜਾ ਆ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਵੰਦ ਮਾਨ ਜੀ ਸੀਐਮ ਸਾਹਿਬ ਔਰ ਸਾਡੇ ਹਲਕਾ ਇੰਚਾਰਜ ਪ੍ਰੇਮ ਕੁਮਾਰ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੀ ਬਹੁਤ ਲੰਬੇ ਸਮੇਂ ਤੋਂ ਜਿਹੜੀ ਮੰਗ ਸੀਗੀ ਉਹਨੂੰ ਇਹ ਪੂਰਾ ਕੀਤਾ ਆ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜੀ ਹਾਂ ਜੀ ਸਸਿਕਾ ਜੀ ਮੈਂ ਸਾਬਕਾ ਪੰਚਾਇਤ ਮੈਂਬਰ ਅਮਰਜੀਤ ਸਿੰਘ ਮੋਨੂ ਵਾਈਫ ਮੇਰੀ ਇਸ ਵੇਲੇ ਮੌਜੂਦਾ ਪੰਚਾਇਤ ਮੈਂਬਰ ਨਾਲ ਮੇਰੇ ਪੰਜ ਸਾਹਿਬ ਵੀ ਮੌਜੂਦ ਆ ਅੱਜ ਸਾਡੇ ਮਾਨਯੋਗ ਸਾਡੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੇ ਜਿਹੜਾ ਪਿੰਡ ਸਾਡੀ ਲੰਬੇ ਸਮੇਂ ਤੋਂ ਆ ਜਿਹੜੀ ਸੜਕ ਦੀ ਹਾਲਤ ਹੈ ਨੰਗਲ ਰਾਮਗੜ੍ਹ ਦੀ ਬਹੁਤ ਖਸਤਾ ਹਾਲਤ ਸੀਗੀ ਉਹਨਾਂ ਨੂੰ ਬੇਨਤੀ ਕੀਤੀ ਗਈ ਸੀ ਮਹਾਰਾਜ ਸਤਗੁਰੂ ਧੰਤਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਗੁਰਪਰਵਾੜਿਆ ਵੀ ਉਸ ਦੇ ਚੱਲਦੇ ਆ ਜਿਹੜਾ ਨਗਰ ਕੀਰਤਨ ਦੇ ਵਿੱਚ ਵੀ ਕਾਫੀ ਸਮੱਸਿਆਵਾਂ ਵੀ ਆ ਤੇ ਉਹਨਾਂ ਨੂੰ ਬੇਨਤੀ ਕੀਤੀ ਗਈ ਸੀ ਉਹਨਾਂ ਵੱਲੋਂ ਆ ਜਿਹੜਾ ਹੋਣਿਆ ਅੱਜ ਜਦ ਘਾਟਨ ਕੀਤਾ ਗਿਆ ਤੇ ਉਹਨਾਂ ਨੇ ਭਰੋਸਾ ਦਿਵਾਇਆ ਵੀ ਜਿਹੜਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਘਰ ਪਰ ਤੱਕ ਤੇ ਜਿਹੜੀ ਇਹ ਸੜਕ ਆ ਇਹਨ ਮਕਮਲ ਤੌਰ ਤੇ ਆ ਜਿਹੜੀ ਇਹ ਬਣ ਜਾਵੇ ਜੀ ਤਾਂ ਉਹਨਾਂ ਨੇ ਬੇਨਤੀ ਕੀਤੀ ਸੀ ਜਦਾਂ ਸਾਡੇ ਗੁਰਦੁਆਰਾ ਸਾਹਿਬ ਆ ਸ੍ਰੀ ਗੁਰੂ ਰਵਿਦਾਸ ਮਹਾਰਾਜੀ ਦਾ ਧਰਮਸ਼ਾਲਾ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਇਸ ਦੇ ਮੋੜੇ ਵੀ ਥੋੜੀ ਜੀ ਐਂਟਰਲੋਕ ਲੱਗ ਜਾਵੇ ਤਾਂ ਸਭ ਤੋਂ ਵਧੀਆ ਆਊਗਾ ਕਿਉਂਕਿ ਸੜਕ ਆ ਕਈ ਵਾਰੀ ਮੌਸਮ ਇਦਾਂ ਲਾਂਦਾ ਟੋਇਟ ਉੱਤੇ ਪੈ ਜਾਂਦੇ ਆ ਐਂਟਰਲੋਕ ਦੇ ਨਾਲ ਇਹ ਥੋੜੀ ਜੀ ਸੇਫ ਆ ਤੇ ਉਹਨਾਂ ਨੇ ਸਾਨੂੰ ਪ੍ਰੋਤਸਾ ਦਿੱਤਾ ਵੀ ਰੋਇਦਾਸ ਮਹਾਰਾਜੀ ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਤੇ ਧਰਮਸ਼ਾਲਾ ਦੇ ਸਾਹਮਣੇ ਆ ਜਿਹੜਾ ਪੱਕੇ ਤੌਰ ਤੇ ਜਿੱਦਾਂ ਤੁਸੀਂ ਕਹਿ ਰਹੇ ਐਂਟਰ ਲੋਕ ਆ ਵੀ ਉਸੇ ਤਰ੍ਹਾਂ ਐਂਟਰ ਲੋਕ ਲੱਗ ਜਾਵੇਗੀ ਉਹਨਾਂ ਨੇ ਕਿਹਾ ਹੋਰ ਵੀ ਕਹਾ ਪਿੰਡ ਦੇ ਵਿੱਚ ਕਿਸੇ ਵੀ ਚੀਜ਼ ਦੀ ਜ਼ਰੂਰਤ ਐ ਤੁਹਾਨੂੰ ਕਿਸੇ ਵੀ ਗ੍ਰਾਂਟ ਦੀ ਲੋੜ ਐ ਕਿਸੇ ਕੰਮ ਦੇ ਲਈ ਤਾਂ ਅਸੀਂ ਜਿਹੜਾ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਉਹਨਾਂ ਦੇ ਇੱਥੇ ਪਹੁੰਚਣ ਤੇ ਸਾਡੇ ਵੱਲੋਂ ਜਿਹੜਾ ਨਿੱਘਾ ਸਵਾਗਤ ਆ ਧੰਨਵਾਦ ਜੀ ਅੰਗਰੇਜ਼ਾਂ ਨੇ ਫੌਜਾਂ ਤੋਂ ਲੜੇ ਲੱਗ ਕੇ ਲੱਸੀ ਰਸਤਾ ਲੱਗਿਆ